ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਆਪਣੀ ਨਵੀਂ ਵੀਡੀਓ 'ਚ। ਅੱਜ ਇੱਧਰ ਚਾਚੇ ਕੇ ਲੱਗੇ ਆਂ ਵੱਢਣ, ਗੁਰੂ ਘਰ ਦੇ ਕੋਲ। ਹੁਣ ਕਹੋ ਫਿਰਦਾ ਚਾਚਾ ਸੇਠ, ਟਰੈਕਟਰ ਟਰਾਲੀ ਲੈ। ਬਸ ਲੱਗੇ ਆਂ ਸਟਾਰਟ ਕਰਨ। ਅੱਜ ਤਰੇਲ ਬੜੀ ਪਈ ਸੀ, ਤਾਂ ਕਰਕੇ 11 ਵੱਜ ਗਏ ਨੇ ਹੁਣ। ਬਸ ਲੱਗੇ ਆਂ ਵੱਢਣ ਹੁਣ। ਗੁਰੂ ਘਰ ਦੇ ਗ੍ਰੰਥੀ ਸਾਹਿਬ ਵੀ ਲੱਗੇ ਅੱਜ ਝੋਨਾ ਵੱਢਣ।
ਯਾਰ ਚੱਲ ਗਈ, ਸਮਝ ਲੈ ਚੱਲ ਗਈ।
ਕਿਵੇਂ?
ਯਾਰ ਜੀ ਚੱਲ ਗਈ। ਹਾਂ। ਫੇਰ ਸਮਝ ਲੈ ਚੱਲ ਗਈ ਇੱਕ ਵਾਰ।
ਹਾਂ, ਸੁੱਕਾ ਪਿਆ, ਚੱਲ ਜੇਗੀ। ਆਹ ਗੁਰੂ ਘਰ ਦੀ ਇਮਾਰਤ ਬਣਦੀ ਪਈ ਏ ਨਵੀਂ, ਹੁਣ ਅੰਦਰ ਚੱਲਦਾ ਪਿਆ ਕੰਮ ਇਹਦਾ ਲੱਕੜ ਦਾ। ਆਹ ਸਾਡੇ ਡੇਰਿਆਂ ਦੀ ਟੈਂਕੀ ਏ ਪਾਣੀ ਵਾਲੀ। ਹਰੇ ਪੇਡੇ ਵਿੱਚ ਆ, ਵੱਢ ਛੱਡ ਦੋ ਚਾਰ ਨੇ ਜਿਹੜੇ।
ਪਾਲੇ ਨੇ ਚੁਬਾਰਾ ਜਿਹਾ ਛੱਡ ਛੱਡਿਆ, ਰੰਗ ਮਾਰ ਦੇ।
ਆਹ ਸਾਡੇ ਇੱਥੋਂ ਇਲਾਕੇ ਦੇ ਮਸ਼ਹੂਰ ਵੀਰ ਜੀ ਨੇ, ਸਤਿੰਦਰ ਸਿੰਘ ਜੀ ਚੀਮਾ।
ਤੇਰੀ ਕੰਜਰ ਦਾ ਕਿੱਥੇ ਪਾਉਣਾ ਰਹਿਣ ਦੋ।
ਇੱਧਰ ਵੇਖ ਤੇ ਸਹੀ।
ਵੇਖਣਾ ਕੀ?
ਓਏ, ਤੈਨੂੰ ਕੰਬਾਈਨਾਂ ਵਾਲੇ ਵੀਰ ਵੇਖਣਗੇ, MP, Gujarat, Maharashtra, ਸਾਰੇ ਕਿਤੋਂ ਵਾਲੇ।
ਪਰ ਆਈ ਵਾਲੇ ਮੁੰਡੇ ਵੇਖਣਾ ਹੋਰ।
ਚਿਹਰਾ ਤੇ ਵਿਖਾ ਦੇ।
ਹਾਂ।
ਓਏ, ਆਹ ਵੇਖੋ ਜੀ।
ਓ ਰਹਿਣ ਕਾ ਗੋਂਡ।
ਸ਼ਰਮਾਂਦਾ ਬਹੁਤ ਏ ਮੁੰਡਾ।
ਕੰਜਰ ਦਾ ਕਿੱਥੇ ਕਿੱਥੇ।
ਆਹ ਕੰਬਾਈਨਾਂ ਦੇ ਫੋਰਮੈਨ ਸਾਹਿਬ ਬੈਠੇ ਨੇ ਇੱਧਰ। ਇੱਕ ਉਹ ਟਰਾਲੀ ਵਾਲਾ ਬੈਠਾ, ਕਦੇ ਟਾਈਮ ਤੇ ਨਹੀਂ ਆਉਂਦਾ। ਬਸ 2 ਕੁ ਵਜੇ ਤੱਕ ਮਸ਼ੀਨ ਚੱਲੀ, ਉਦੋਂ ਮੁੜ ਕੇ ਗੈਡਰਮ ਵਾਲੇ ਪੁਲੇ ਦੇ ਜਿਹੜਾ ਅੰਦਰਲੀ ਸਾਈਡ ਬੈਰਿੰਗ ਹੁੰਦਾ ਝਾਂਜਰ ਵਾਲਾ, ਉਹ ਕੁੜੀਆ ਇਹਨੂੰ ਪਤਾ ਨਹੀਂ ਸੀਜ਼ ਹੋ ਗਿਆ ਕਿ ਟੁੱਟ ਗਿਆ, ਸਾਰਾ ਦਿਨ ਲੰਘ ਗਿਆ। ਆਹ ਸਾਡੇ ਵੀਰ ਨੇ ਗਰੀਸ ਨਹੀਂ ਮਾਰੀ ਉਹਨੂੰ, ਹੁਣ ਮੰਨਦਾ ਨਹੀਂ ਹੈਗਾ। ਫਿਰ ਆਂਹਦੇ ਨੇ ਗਾਲਾਂ ਕੱਢਦਾ ਬੂਟਾ, ਬੂਟਾ ਗਾਲਾਂ ਕੱਢੇਗਾ ਈ। ਹੁਣ ਲੱਗਾ ਵੇਖ, ਪੱਟ ਕੇ ਬੈਠੇ ਆ ਸਾਰਾ ਕੁਝ। ਐਲੀਵੇਟਰ ਲਾਇਆ, ਚੈਨ ਕੱਢੀ ਏ ਬਾਈ। ਸਾਰੀ ਦਿਹਾੜੀ ਲੱਗ ਗਈ ਅੱਜ। ਹੱਥ ਨਾਲ ਹਾਂ ਕਾਲੇ ਹੋਏ ਪਏ ਨੇ। ਹੋਰ ਬਾਈ ਮਿੱਤਰੋ, ਹੈਂ ਓਏ, ਪਤਾ ਨਹੀਂ ਕਿਸ ਬਹਿਨਚੋਦ ਕੀ ਨਜ਼ਰ ਲੱਗ ਗਈ। ਅੱਜ ਨਹੀਂ ਕੁਝ ਬੋਲਿਆ ਜਾਂਦਾ, ਥੱਕ ਗਿਆ ਅੱਜ। ਇੱਕ ਮਿੰਟ ਨਹੀਂ ਖਲੋਤਾ ਹੈ, ਮੂਡ ਖਰਾਬ ਹੋ ਗਿਆ ਮੁੰਡੇ ਦਾ। ਚੱਲ ਕੋਈ ਗੱਲ ਨਹੀਂ, ਜਿਹੜੀ ਚੀਜ਼ ਨੇ ਚੱਲਣਾ ਉਹਨੇ ਖਰਾਬ ਵੀ ਹੋਣਾ ਹੈ। ਮਸ਼ੀਨਰੀ ਹੈ ਫਿਰ ਵੀ।